ਮਹਿਰੋਂ ਨੇ ਵੀਡੀਓ ਪਾਈ ਤਾਂ ਉਸ ਤੋਂ ਬਾਅਦ ਹੁਣ ਇੱਕ ਗੱਲ ਰੱਖੀ ਆ ਮੂਹਰੇ ਉਹਨੇ। ਬੀਤੇ ਦਿਨੀ ਧਮਕ ਬੇਸ ਵਾਲੇ ਮੁੱਖ ਮੰਤਰੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਦਿੰਦੀ ਹੈ, ਜਦੋਂ ਪੰਜਾਬ ਪੁਲਿਸ ਉਸ ਦੇ ਨਾਲ ਬੇਰਹਿਮੀ ਨਾਲ ਕੁੱਟਮਾਰ ਕਰਦੀ ਨਜ਼ਰ ਆਉਂਦੀ ਹੈ, ਦਸਤਾਰ ਲਾਹ ਕੇ ਕੇਸ ਪੁੱਟਦੀ, ਕੇਸਾਂ ਦੀ ਬੇਅਦਬੀ ਕਰਦੀ ਨਜ਼ਰ ਆਉਂਦੀ ਹੈ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੰਜਾਬ ਪੁਲਿਸ ਉੱਤੇ ਲਗਾਤਾਰ ਸਵਾਲ ਉੱਠੇ, ਜਿਸ ਤੋਂ ਬਾਅਦ ਮੁੱਖ ਮੰਤਰੀ ਨੇ ਇੰਟਰਵਿਊ ਦੇ ਵਿੱਚ ਵੀ ਆਪਣਾ ਪੱਖ ਰੱਖਿਆ ਤੇ ਹੁਣ ਅਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਵੀ ਇੱਕ ਵੀਡੀਓ ਪਾਈ ਗਈ ਹੈ, ਜਿਸ ਦੇ ਵਿੱਚ ਉਹ ਨਜ਼ਰ ਆ ਰਹੇ ਨੇ ਧਮਕ ਬੇਸ ਵਾਲੇ ਮੁੱਖ ਮੰਤਰੀ ਦੇ ਘਰ ਉਸ ਦੇ ਸਿਰ ਉੱਤੇ ਦਸਤਾਰ ਨੂੰ ਮੁੜ ਤੋਂ ਸਜਾਉਂਦੇ ਹੋਏ, ਜਿਸ ਦਸਤਾਰ ਦੀ ਬੇਅਦਬੀ ਪੁਲਿਸ ਨੇ ਕੀਤੀ ਸੀ। ਤੇ ਅਮ੍ਰਿਤਪਾਲ ਸਿੰਘ ਮਹਿਰੋਂ ਨੇ ਇਸ ਉੱਤੇ ਸਟੇਟਸ ਵੀ ਪਾਇਆ ਕਿ ਜਿਹਨੇ ਕਦੇ ਕਿਸੇ ਦਾ ਦੁੱਖ ਨਹੀਂ ਵੰਡਾਇਆ, ਉਸ ਦਾ ਵੀ ਕੀ ਫਾਇਦਾ ਹੈ। ਪਰ ਇਸ ਤੋਂ ਬਾਅਦ ਹੀ ਹੁਣ ਇੱਕ ਹੋਰ ਪੱਖ ਸਾਹਮਣੇ ਆਇਆ, ਜਿੱਥੇ ਅਮ੍ਰਿਤਪਾਲ ਮਹਿਰੋਂ ਨੇ ਵੀਡੀਓ ਪਾਈ ਤਾਂ ਉਸ ਤੋਂ ਬਾਅਦ ਹੁਣ ਇੱਕ ਗੱਲ ਰੱਖੀ ਆ ਮੂਹਰੇ। ਉਹਨੇ ਕਿਹਾ ਕਿ ਦੂਜਾ ਪੱਖ ਵੀ ਵੇਖਣਾ ਪਏਗਾ, ਮੁੱਖ ਮੰਤਰੀ ਦਾ ਵੀ ਕਸੂਰ ਸੀ। ਅਮ੍ਰਿਤਪਾਲ ਸਿੰਘ ਮਹਿਰੋਂ ਇਸ ਪੋਸਟ ਦੇ ਵਿੱਚ ਲਿਖਦੇ ਨੇ ਕਿ ਮੁੱਖ ਮੰਤਰੀ ਦੀ ਵੀ ਗਲਤੀ ਸੀ, ਉਹਦੇ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਸੀ। ਮੁੱਖ ਮੰਤਰੀ ਨੂੰ ਜਿਵੇਂ ਕੁੱਟਿਆ ਗਿਆ, ਜਿਵੇਂ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਉਹ ਗਲਤ ਸੀ, ਇਸ ਕਰਕੇ ਅਸੀਂ ਗਏ। ਮੁੱਖ ਮੰਤਰੀ ਨੇ ਸ਼ਰੇਆਮ ਗਾਲਾਂ ਕੱਢੀਆਂ, ਕਿਸੇ ਦੇ ਘਰ ਦੇ ਦਰਵਾਜ਼ਿਆਂ 'ਚ ਇੱਟਾਂ ਮਾਰੀਆਂ, ਕਿਰਪਾਨਾਂ ਮਾਰੀਆਂ ਸੀ। ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਉਸ ਨੂੰ ਫੜ ਕੇ ਲੈ ਜਾਂਦੇ, ਜਿਹਦਾ ਜਿੰਨਾ ਕਸੂਰ ਸੀ ਕਾਰਵਾਈ ਕਰਦੇ, ਪਰ ਐਦਾਂ ਸ਼ਰੇਆਮ ਇੱਕ ਕੇਸਾਧਾਰੀ ਨੌਜਵਾਨ ਨੂੰ ਕੇਸਾਂ ਤੋਂ ਫੜ ਕੇ ਘੜੀਸਣਾ ਤੇ ਕੁੱਟਣਾ ਸਹੀ ਨਹੀਂ ਹੈ। ਅਮ੍ਰਿਤਪਾਲ ਮਹਿਰੋਂ ਇਹ ਵੀ ਕਹਿੰਦੇ ਨੇ ਕਿ ਇਕੱਲਾ ਮੁੱਖ ਮੰਤਰੀ ਦਾ ਪੱਖ ਨਾ ਦੇਖੋ, ਐਦਾਂ ਕਿਉਂ ਹੋਇਆ ਇਹ ਸੱਚ ਵੀ ਜਾਣਨਾ ਜ਼ਰੂਰੀ ਹੈ, ਇਹ ਸੱਚ ਜਾਣਨਾ ਚਾਹੀਦਾ। ਤਾਂ ਅਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਨਵਾਂ ਪੱਖ ਇਸ ਗੱਲ ਨੂੰ ਲੈ ਕੇ ਮੂਹਰੇ ਰੱਖਿਆ ਕਿ ਨਿਰਾ ਸਾਰੇ ਲੋਕ ਸੋਸ਼ਲ ਮੀਡੀਆ ਉੱਤੇ ਮੁੱਖ ਮੰਤਰੀ ਦਾ ਪੱਖ ਨਾ ਦੇਖੀ ਜਾਣ, ਉਹਨੇ ਵੀ ਤਾਂ ਕਿਸੇ ਦੇ ਘਰੇ ਗਾਲਾਂ ਕੱਢੀਆਂ ਸੀ, ਗੇਟ ਤੇ ਬਾਹਰ ਤੇ ਜਾ ਕੇ ਕਿਰਪਾਨਾਂ ਮਾਰੀਆਂ ਸੀ, ਇੱਟਾਂ ਮਾਰੀਆਂ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਹੋਈ। ਹਾਲਾਂਕਿ ਕਾਰਵਾਈ ਜੋ ਪੰਜਾਬ ਪੁਲਿਸ ਨੇ ਕੀਤੀ ਹੈ, ਉਸ ਦੀ ਨਿੰਦਿਆ ਵੀ ਅਮ੍ਰਿਤਪਾਲ ਮਹਿਰੋਂ ਨੇ ਕੀਤੀ ਤੇ ਫਿਰ ਦਸਤਾਰ ਜਿਹੜਾ ਹੈ ਉਸ ਨੂੰ ਮੁੜ ਤੋਂ ਮੁੱਖ ਮੰਤਰੀ ਦੇ ਸਿਰ ਉੱਤੇ ਸੁਸ਼ੋਭਿਤ ਕੀਤਾ ਹੈ। ਹੁਣ ਜਿਹੜੇ ਦਰਸ਼ਕ ਇਹ ਵੀਡੀਓ ਦੇਖ ਰਹੇ ਨੇ, ਉਹ ਵੀ ਜ਼ਰੂਰ ਆਪਣਾ ਪੱਖ ਰੱਖਣ ਕਿ ਤੁਹਾਨੂੰ ਕੌਣ ਇਸ ਦੇ ਵਿੱਚ ਸਹੀ ਜਾਂ ਗਲਤ ਲੱਗਦਾ ਹੈ। ਅਮ੍ਰਿਤਪਾਲ ਸਿੰਘ ਮਹਿਰੋਂ ਦੇ ਇਸ ਸਟੈਂਡ ਨੂੰ ਕਿਵੇਂ ਦੇਖਦੇ ਹੋ? ਮੁੱਖ ਮੰਤਰੀ ਉੱਤੇ ਹੋਈ ਕਾਰਵਾਈ ਜਾਂ ਉਸ ਵੱਲੋਂ ਕੀਤੀ ਗਈ ਹਰਕਤ ਨੂੰ ਕਿਵੇਂ ਦੇਖਦੇ ਹੋ? ਪੰਜਾਬ ਪੁਲਿਸ ਦੇ ਅਫਸਰਾਂ ਉੱਤੇ ਵੀ ਕਾਰਵਾਈ ਹੋਈ ਹੈ ਜਿਨ੍ਹਾਂ ਬੀਤੇ ਦਿਨੀ ਧਮਕ ਬੇਸ ਵਾਲੇ ਮੁੱਖ ਮੰਤਰੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਦਿੰਦੀ ਹੈ, ਜਦੋਂ ਪੰਜਾਬ ਪੁਲਿਸ ਉਸ ਦੇ ਨਾਲ ਬੇਰਹਿਮੀ ਨਾਲ ਕੁੱਟਮਾਰ ਕਰਦੀ ਨਜ਼ਰ ਆਉਂਦੀ ਹੈ, ਦਸਤਾਰ ਲਾਹ ਕੇ ਕੇਸ ਪੁੱਟਦੀ, ਕੇਸਾਂ ਦੀ ਬੇਅਦਬੀ ਕਰਦੀ ਨਜ਼ਰ ਆਉਂਦੀ ਹੈ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੰਜਾਬ ਪੁਲਿਸ ਉੱਤੇ ਲਗਾਤਾਰ ਸਵਾਲ ਉੱਠੇ, ਜਿਸ ਤੋਂ ਬਾਅਦ ਮੁੱਖ ਮੰਤਰੀ ਨੇ ਇੰਟਰਵਿਊ ਦੇ ਵਿੱਚ ਵੀ ਆਪਣਾ ਪੱਖ ਰੱਖਿਆ ਤੇ ਹੁਣ ਅਮ੍ਰਿਤਪਾਲ ਸਿੰਘ ਮਹਿਰੋ ਵੱਲੋਂ ਵੀ ਇੱਕ ਵੀਡੀਓ ਪਾਈ ਗਈ ਹੈ, ਜਿਸ ਦੇ ਵਿੱਚ ਉਹ ਨਜ਼ਰ ਆ ਰਹੇ ਨੇ ਧਮਕ ਬੇਸ ਵਾਲੇ ਮੁੱਖ ਮੰਤਰੀ ਦੇ ਘਰ ਉਸ ਦੇ ਸਿਰ ਉੱਤੇ ਦਸਤਾਰ ਨੂੰ ਮੁੜ ਤੋਂ ਸਜਾਉਂਦੇ ਹੋਏ, ਜਿਸ ਦਸਤਾਰ ਦੀ ਬੇਅਦਬੀ ਪੁਲਿਸ ਨੇ ਕੀਤੀ ਸੀ। ਤੇ ਅਮ੍ਰਿਤਪਾਲ ਸਿੰਘ ਮਹਿਰੋ ਨੇ ਇਸ ਉੱਤੇ ਸਟੇਟਸ ਵੀ ਪਾਇਆ ਕਿ ਜਿਹਨੇ ਕਦੇ ਕਿਸੇ ਦਾ ਦੁੱਖ ਨਹੀਂ ਵੰਡਾਇਆ, ਉਸ ਦਾ ਵੀ ਕੀ ਫਾਇਦਾ। ਪਰ ਇਸ ਤੋਂ ਬਾਅਦ ਹੀ ਹੁਣ ਇੱਕ ਹੋਰ ਪੱਖ ਸਾਹਮਣੇ ਆਇਆ, ਜਿੱਥੇ ਅਮ੍ਰਿਤਪਾਲ ਮਹਿਰੋ ਨੇ ਵੀਡੀਓ ਪਾਈ ਤਾਂ ਉਸ ਤੋਂ ਬਾਅਦ ਹੁਣ ਇੱਕ ਗੱਲ ਰੱਖੀ ਹੈ ਮੂਹਰੇ। ਉਹਨੇ ਕਿਹਾ ਕਿ ਦੂਜਾ ਪੱਖ ਵੀ ਵੇਖਣਾ ਪਏਗਾ, ਮੁੱਖ ਮੰਤਰੀ ਦਾ ਵੀ ਕਸੂਰ ਸੀ। ਅਮ੍ਰਿਤਪਾਲ ਸਿੰਘ ਮਹਿਰੋ ਇਸ ਪੋਸਟ ਦੇ ਵਿੱਚ ਲਿਖਦੇ ਨੇ ਕਿ ਮੁੱਖ ਮੰਤਰੀ ਦੀ ਵੀ ਗਲਤੀ ਸੀ, ਉਹਦੇ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਸੀ। ਮੁੱਖ ਮੰਤਰੀ ਨੂੰ ਜਿਵੇਂ ਕੁੱਟਿਆ ਗਿਆ, ਜਿਵੇਂ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਉਹ ਗਲਤ ਸੀ, ਇਸ ਕਰਕੇ ਅਸੀਂ ਗਏ। ਮੁੱਖ ਮੰਤਰੀ ਨੇ ਸ਼ਰੇਆਮ ਗਾਲਾਂ ਕੱਢੀਆਂ, ਕਿਸੇ ਦੇ ਘਰ ਦੇ ਦਰਵਾਜ਼ਿਆਂ 'ਚ ਇੱਟਾਂ ਮਾਰੀਆਂ, ਕਿਰਪਾਨਾਂ ਮਾਰੀਆਂ ਸੀ। ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਉਸ ਨੂੰ ਫੜ ਕੇ ਲੈ ਜਾਂਦੇ, ਜਿਹਦਾ ਜਿੰਨਾ ਕਸੂਰ ਸੀ ਕਾਰਵਾਈ ਕਰਦੇ, ਪਰ ਐਦਾਂ ਸ਼ਰੇਆਮ ਇੱਕ ਕੇਸਾਧਾਰੀ ਨੌਜਵਾਨ ਨੂੰ ਕੇਸਾਂ ਤੋਂ ਫੜ ਕੇ ਘੜੀਸਣਾ ਤੇ ਕੁੱਟਣਾ ਸਹੀ ਨਹੀਂ ਹੈ। ਅਮ੍ਰਿਤਪਾਲ ਮਹਿਰੋ ਇਹ ਵੀ ਕਹਿੰਦੇ ਨੇ ਕਿ ਇਕੱਲਾ ਮੁੱਖ ਮੰਤਰੀ ਦਾ ਪੱਖ ਨਾ ਦੇਖੋ, ਐਦਾਂ ਕਿਉਂ ਹੋਇਆ ਇਹ ਸੱਚ ਵੀ ਜਾਣਨਾ ਜ਼ਰੂਰੀ ਹੈ, ਇਹ ਸੱਚ ਜਾਣਨਾ ਚਾਹੀਦਾ। ਤਾਂ ਅਮ੍ਰਿਤਪਾਲ ਸਿੰਘ ਮਹਿਰੋ ਨੇ ਇੱਕ ਨਵਾਂ ਪੱਖ ਇਸ ਗੱਲ ਨੂੰ ਲੈ ਕੇ ਮੂਹਰੇ ਰੱਖਿਆ ਕਿ ਨਿਰਾ ਸਾਰੇ ਲੋਕ ਸੋਸ਼ਲ ਮੀਡੀਆ ਉੱਤੇ ਮੁੱਖ ਮੰਤਰੀ ਦਾ ਪੱਖ ਨਾ ਦੇਖੀ ਜਾਣ, ਉਹਨੇ ਵੀ ਤਾਂ ਕਿਸੇ ਦੇ ਘਰੇ ਗਾਲਾਂ ਕੱਢੀਆਂ ਸੀ, ਗੇਟ ਤੇ ਬਾਹਰ ਤੇ ਜਾ ਕੇ ਕਿਰਪਾਨਾਂ ਮਾਰੀਆਂ ਸੀ, ਇੱਟਾਂ ਮਾਰੀਆਂ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਹੋਈ। ਹਾਲਾਂਕਿ ਕਾਰਵਾਈ ਜੋ ਪੰਜਾਬ ਪੁਲਿਸ ਨੇ ਕੀਤੀ ਹੈ ਉਸ ਦੀ ਨਿੰਦਿਆ ਵੀ ਅਮ੍ਰਿਤਪਾਲ ਮਹਿਰੋ ਨੇ ਕੀਤੀ ਤੇ ਫਿਰ ਦਸਤਾਰ ਜਿਹੜਾ ਹੈ ਉਸ ਨੂੰ ਮੁੜ ਤੋਂ ਮੁੱਖ ਮੰਤਰੀ ਦੇ ਸਿਰ ਉੱਤੇ ਸੁਸ਼ੋਭਿਤ ਕੀਤਾ ਹੈ। ਹੁਣ ਜਿਹੜੇ ਦਰਸ਼ਕ ਇਹ ਵੀਡੀਓ ਦੇਖ ਰਹੇ ਨੇ ਉਹ ਵੀ ਜ਼ਰੂਰ ਆਪਣਾ ਪੱਖ ਰੱਖਣ ਕਿ ਤੁਹਾਨੂੰ ਕੌਣ ਇਸ ਦੇ ਵਿੱਚ ਸਹੀ ਜਾਂ ਗਲਤ ਲੱਗਦਾ ਹੈ। ਅਮ੍ਰਿਤਪਾਲ ਸਿੰਘ ਮਹਿਰੋ ਦੇ ਇਸ ਸਟੈਂਡ ਨੂੰ ਕਿਵੇਂ ਦੇਖਦੇ ਹੋ? ਮੁੱਖ ਮੰਤਰੀ ਉੱਤੇ ਹੋਈ ਕਾਰਵਾਈ ਜਾਂ ਉਸ ਵੱਲੋਂ ਕੀਤੀ ਗਈ ਹਰਕਤ ਨੂੰ ਕਿਵੇਂ ਦੇਖਦੇ ਹੋ? ਪੰਜਾਬ ਪੁਲਿਸ ਦੇ ਅਫਸਰਾਂ ਉੱਤੇ ਵੀ ਕਾਰਵਾਈ ਹੋਈ ਹੈ ਜਿਹਨਾਂ ਬੀਤੇ ਦਿਨੀ ਧਮਕ ਬੇਸ ਵਾਲੇ ਮੁੱਖ ਮੰਤਰੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਦਿੰਦੀ ਹੈ, ਜਦੋਂ ਪੰਜਾਬ ਪੁਲਿਸ ਉਸ ਦੇ ਨਾਲ ਬੇਰਹਿਮੀ ਨਾਲ ਕੁੱਟਮਾਰ ਕਰਦੀ ਨਜ਼ਰ ਆਉਂਦੀ ਹੈ, ਦਸਤਾਰ ਲਾਹ ਕੇ ਕੇਸ ਪੁੱਟਦੀ, ਕੇਸਾਂ ਦੀ ਬੇਅਦਬੀ ਕਰਦੀ ਨਜ਼ਰ ਆਉਂਦੀ ਹੈ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੰਜਾਬ ਪੁਲਿਸ ਉੱਤੇ ਲਗਾਤਾਰ ਸਵਾਲ ਉੱਠੇ, ਜਿਸ ਤੋਂ ਬਾਅਦ ਮੁੱਖ ਮੰਤਰੀ ਨੇ ਇੰਟਰਵਿਊ ਦੇ ਵਿੱਚ ਵੀ ਆਪਣਾ ਪੱਖ ਰੱਖਿਆ ਤੇ ਹੁਣ ਅਮ੍ਰਿਤਪਾਲ ਸਿੰਘ ਮਹਿਰੋ ਵੱਲੋਂ ਵੀ ਇੱਕ ਵੀਡੀਓ ਪਾਈ ਗਈ ਹੈ, ਜਿਸ ਦੇ ਵਿੱਚ ਉਹ ਨਜ਼ਰ ਆ ਰਹੇ ਨੇ ਧਮਕ ਬੇਸ ਵਾਲੇ ਮੁੱਖ ਮੰਤਰੀ ਦੇ ਘਰ ਉਸ ਦੇ ਸਿਰ ਉੱਤੇ ਦਸਤਾਰ ਨੂੰ ਮੁੜ ਤੋਂ ਸਜਾਉਂਦੇ ਹੋਏ, ਜਿਸ ਦਸਤਾਰ ਦੀ ਬੇਅਦਬੀ ਪੁਲਿਸ ਨੇ ਕੀਤੀ ਸੀ। ਤੇ ਅਮ੍ਰਿਤਪਾਲ ਸਿੰਘ ਮਹਿਰੋ ਨੇ ਇਸ ਉੱਤੇ ਸਟੇਟਸ ਵੀ ਪਾਇਆ ਕਿ ਜਿਹਨੇ ਕਦੇ ਕਿਸੇ ਦਾ ਦੁੱਖ ਨਹੀਂ ਵੰਡਾਇਆ, ਉਸ ਦਾ ਵੀ ਕੀ ਫਾਇਦਾ। ਪਰ ਇਸ ਤੋਂ ਬਾਅਦ ਹੀ ਹੁਣ ਇੱਕ ਹੋਰ ਪੱਖ ਸਾਹਮਣੇ ਆਇਆ, ਜਿੱਥੇ ਅਮ੍ਰਿਤਪਾਲ ਮਹਿਰੋ ਨੇ ਵੀਡੀਓ ਪਾਈ ਤਾਂ ਉਸ ਤੋਂ ਬਾਅਦ ਹੁਣ ਇੱਕ ਗੱਲ ਰੱਖੀ ਆ ਮੂਹਰੇ। ਉਹਨੇ ਕਿਹਾ ਕਿ ਦੂਜਾ ਪੱਖ ਵੀ ਵੇਖਣਾ ਪਏਗਾ, ਮੁੱਖ ਮੰਤਰੀ ਦਾ ਵੀ ਕਸੂਰ ਸੀ। ਅਮ੍ਰਿਤਪਾਲ ਸਿੰਘ ਮਹਿਰੋ ਇਸ ਪੋਸਟ ਦੇ ਵਿੱਚ ਲਿਖਦੇ ਨੇ ਕਿ ਮੁੱਖ ਮੰਤਰੀ ਦੀ ਵੀ ਗਲਤੀ ਸੀ, ਉਹਦੇ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਸੀ। ਮੁੱਖ ਮੰਤਰੀ ਨੂੰ ਜਿਵੇਂ ਕੁੱਟਿਆ ਗਿਆ, ਜਿਵੇਂ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਉਹ ਗਲਤ ਸੀ, ਇਸ ਕਰਕੇ ਅਸੀਂ ਗਏ। ਮੁੱਖ ਮੰਤਰੀ ਨੇ ਸ਼ਰੇਆਮ ਗਾਲਾਂ ਕੱਢੀਆਂ, ਕਿਸੇ ਦੇ ਘਰ ਦੇ ਦਰਵਾਜ਼ਿਆਂ 'ਚ ਇੱਟਾਂ ਮਾਰੀਆਂ, ਕਿਰਪਾਨਾਂ ਮਾਰੀਆਂ ਸੀ। ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਉਸ ਨੂੰ ਫੜ ਕੇ ਲੈ ਜਾਂਦੇ, ਜਿਹਦਾ ਜਿੰਨਾ ਕਸੂਰ ਸੀ ਕਾਰਵਾਈ ਕਰਦੇ, ਪਰ ਐਦਾਂ ਸ਼ਰੇਆਮ ਇੱਕ ਕੇਸਾਧਾਰੀ ਨੌਜਵਾਨ ਨੂੰ ਕੇਸਾਂ ਤੋਂ ਫੜ ਕੇ ਘੜੀਸਣਾ ਤੇ ਕੁੱਟਣਾ ਸਹੀ ਨਹੀਂ ਹੈ। ਅਮ੍ਰਿਤਪਾਲ ਮਹਿਰੋ ਇਹ ਵੀ ਕਹਿੰਦੇ ਨੇ ਕਿ ਇਕੱਲਾ ਮੁੱਖ ਮੰਤਰੀ ਦਾ ਪੱਖ ਨਾ ਦੇਖੋ, ਐਦਾਂ ਕਿਉਂ ਹੋਇਆ ਇਹ ਸੱਚ ਵੀ ਜਾਣਨਾ ਜ਼ਰੂਰੀ ਹੈ, ਇਹ ਸੱਚ ਜਾਣਨਾ ਚਾਹੀਦਾ। ਤਾਂ ਅਮ੍ਰਿਤਪਾਲ ਸਿੰਘ ਮਹਿਰੋ ਨੇ ਇੱਕ ਨਵਾਂ ਪੱਖ ਇਸ ਗੱਲ ਨੂੰ ਲੈ ਕੇ ਮੂਹਰੇ ਰੱਖਿਆ ਕਿ ਨਿਰਾ ਸਾਰੇ ਲੋਕ ਸੋਸ਼ਲ ਮੀਡੀਆ ਉੱਤੇ ਮੁੱਖ ਮੰਤਰੀ ਦਾ ਪੱਖ ਨਾ ਦੇਖੀ ਜਾਣ, ਉਹਨੇ ਵੀ ਤਾਂ ਕਿਸੇ ਦੇ ਘਰੇ ਗਾਲਾਂ ਕੱਢੀਆਂ ਸੀ, ਗੇਟ ਤੇ ਬਾਹਰ ਤੇ ਜਾ ਕੇ ਕਿਰਪਾਨਾਂ ਮਾਰੀਆਂ ਸੀ, ਇੱਟਾਂ ਮਾਰੀਆਂ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਹੋਈ। ਹਾਲਾਂਕਿ ਕਾਰਵਾਈ ਜੋ ਪੰਜਾਬ ਪੁਲਿਸ ਨੇ ਕੀਤੀ ਹੈ, ਉਸ ਦੀ ਨਿੰਦਿਆ ਵੀ ਅਮ੍ਰਿਤਪਾਲ ਮਹਿਰੋ ਨੇ ਕੀਤੀ ਤੇ ਫਿਰ ਦਸਤਾਰ ਜਿਹੜਾ ਹੈ ਉਸ ਨੂੰ ਮੁੜ ਤੋਂ ਮੁੱਖ ਮੰਤਰੀ ਦੇ ਸਿਰ ਉੱਤੇ ਸੁਸ਼ੋਭਿਤ ਕੀਤਾ ਹੈ। ਹੁਣ ਜਿਹੜੇ ਦਰਸ਼ਕ ਇਹ ਵੀਡੀਓ ਦੇਖ ਰਹੇ ਨੇ, ਉਹ ਵੀ ਜ਼ਰੂਰ ਆਪਣਾ ਪੱਖ ਰੱਖਣ ਕਿ ਤੁਹਾਨੂੰ ਕੌਣ ਇਸ ਦੇ ਵਿੱਚ ਸਹੀ ਜਾਂ ਗਲਤ ਲੱਗਦਾ ਹੈ। ਅਮ੍ਰਿਤਪਾਲ ਸਿੰਘ ਮਹਿਰੋ ਦੇ ਇਸ ਸਟੈਂਡ ਨੂੰ ਕਿਵੇਂ ਦੇਖਦੇ ਹੋ? ਮੁੱਖ ਮੰਤਰੀ ਉੱਤੇ ਹੋਈ ਕਾਰਵਾਈ ਜਾਂ ਉਸ ਵੱਲੋਂ ਕੀਤੀ ਗਈ ਹਰਕਤ ਨੂੰ ਕਿਵੇਂ ਦੇਖਦੇ ਹੋ? ਪੰਜਾਬ ਪੁਲਿਸ ਦੇ ਅਫਸਰਾਂ ਉੱਤੇ ਵੀ ਕਾਰਵਾਈ ਹੋਈ ਹੈ ਜਿਹਨਾਂ ਬੀਤੇ ਦਿਨੀ ਧਮਕ ਬੇਸ ਵਾਲੇ ਮੁੱਖ ਮੰਤਰੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਦਿੰਦੀ ਹੈ, ਜਦੋਂ ਪੰਜਾਬ ਪੁਲਿਸ ਉਸ ਦੇ ਨਾਲ ਬੇਰਹਿਮੀ ਨਾਲ ਕੁੱਟਮਾਰ ਕਰਦੀ ਨਜ਼ਰ ਆਉਂਦੀ ਹੈ, ਦਸਤਾਰ ਲਾਹ ਕੇ ਕੇਸ ਪੁੱਟਦੀ, ਕੇਸਾਂ ਦੀ ਬੇਅਦਬੀ ਕਰਦੀ ਨਜ਼ਰ ਆਉਂਦੀ ਹੈ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੰਜਾਬ ਪੁਲਿਸ ਉੱਤੇ ਲਗਾਤਾਰ ਸਵਾਲ ਉੱਠੇ, ਜਿਸ ਤੋਂ ਬਾਅਦ ਮੁੱਖ ਮੰਤਰੀ ਨੇ ਇੰਟਰਵਿਊ ਦੇ ਵਿੱਚ ਵੀ ਆਪਣਾ ਪੱਖ ਰੱਖਿਆ ਤੇ ਹੁਣ ਅਮ੍ਰਿਤਪਾਲ ਸਿੰਘ ਮਹਿਰੋ ਵੱਲੋਂ ਵੀ ਇੱਕ ਵੀਡੀਓ ਪਾਈ ਗਈ ਹੈ, ਜਿਸ ਦੇ ਵਿੱਚ ਉਹ ਨਜ਼ਰ ਆ ਰਹੇ ਨੇ ਧਮਕ ਬੇਸ ਵਾਲੇ ਮੁੱਖ ਮੰਤਰੀ ਦੇ ਘਰ। ਉਹ।